ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਇੰਡਸਟਰੀ ਵਿੱਚ ਮਾਤਮ, ਇਸ ਬਾਲ ਕਲਾਕਾਰ ਅਤੇ ਉਸ ਦੇ ਭਰਾ ਦੀ ਦਰਦਨਾਕ ਮੌਤ। ਦੋ ਹਜ਼ਾਰ ਪੱਚੀ ਟੈਲੀਵਿਜ਼ਨ ਦੀ ਦੁਨੀਆ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਪ੍ਰਸਿੱਧ ਧਾਰਮਿਕ ਸੀਰੀਅਲ ਵੀਰ ਹਨੂਮਾਨ ਵਿੱਚ ਲਕਸ਼ਮਣ ਲਕਸ਼ਮਣ ਦਾ ਕਿਰਦਾਰ ਨਿਭਾ ਕੇ ਘਰ-ਘਰ ਵਿੱਚ ਪਛਾਣ ਬਣਾਉਣ ਵਾਲੇ ਦਸ ਸਾਲਾ ਬਾਲ ਕਲਾਕਾਰ ਵੀਰ ਸ਼ਰਮਾ ਅਤੇ ਉਸ ਦੇ ਪੰਦਰਾਂ ਸਾਲਾ ਵੱਡੇ ਭਰਾ ਸ਼ੌਰੀਆ ਸ਼ਰਮਾ ਦੀ ਇੱਕ ਭਿਆਨਕ ਅੱਗ ਹਾਦਸੇ ਵਿੱਚ ਮੌਤ ਹੋ ਗਈ ਹੈ। ਇਸ ਇਹ ਦੁਖਦਾਈ ਘਟਨਾ ਰਾਜਸਥਾਨ ਦੇ ਕੋਟਾ ਜ਼ਿਲ੍ਹੇ ਵਿੱਚ ਸਥਿਤ ਉਹਨਾਂ ਦੇ ਰਿਹਾਇਸ਼ 'ਤੇ ਵਾਪਰੀ, ਜਿਸ ਨੇ ਨਾ ਸਿਰਫ਼ ਉਹਨਾਂ ਦੇ ਪਰਿਵਾਰ ਅਤੇ ਸਗੋਂ ਪੂਰੀ ਟੀਵੀ ਇੰਡਸਟਰੀ ਅਤੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਡੂੰਘੇ ਸਦਮੇ ਵਿੱਚ ਪਾ ਦਿੱਤਾ। ਇਹ ਹਾਦਸਾ ਸ਼ਨੀਵਾਰ ਦੇਰ ਰਾਤ ਕੋਟਾ ਦੇ ਅਨੰਤਪੁਰ ਇਲਾਕੇ ਦੇ ਦੀਪ ਸ਼੍ਰੀ ਬਹੁ-ਮੰਜ਼ਿਲਾ ਇਮਾਰਤ ਦੀ ਚੌਥੀ ਮੰਜ਼ਿਲ 'ਤੇ ਹੋਇਆ, ਜਿੱਥੇ ਦੋਵੇਂ ਭਰਾ ਫਲੈਟ ਵਿੱਚ ਇਕੱਲੇ ਸਨ। ਮੁੱਢਲੀ ਜਾਂਚ ਵਿੱਚ ਅੱਗ ਲੱਗਣ ਦੇ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਸੀ। ਕਿਵੇਂ ਵਾਪਰਿਆ ਇਹ ਦਰਦਨਾਕ ਹਾਦਸਾ? ਘਰ ਵਿੱਚ ਇਕੱਲੇ ਸਨ ਦੋਵੇਂ ਭਰਾ। ਹਾਦਸੇ ਵੇਲੇ ਵੀਰ ਅਤੇ ਸ਼ੌਰੀਆ ਘਰ ਵਿੱਚ ਇਕੱਲੇ ਸੌਂ ਰਹੇ ਸਨ। ਉਹਨਾਂ ਦੇ ਪਿਤਾ ਜਤਿੰਦਰ ਸ਼ਰਮਾ ਇੱਕ ਧਾਰਮਿਕ ਪ੍ਰੋਗਰਾਮ ਵਿੱਚ ਗਏ ਹੋਏ ਸਨ, ਜਦਕਿ ਉਹਨਾਂ ਦੀ ਮਾਂ ਅਭਿਨੇਤਰੀ ਰੀਟਾ ਸ਼ਰਮਾ ਸ਼ੂਟਿੰਗ ਦੇ ਸਿਲਸਿਲੇ ਵਿੱਚ ਮੁੰਬਈ ਵਿੱਚ ਸੀ। ਧੂੰਏਂ ਨਾਲ ਘੁੱਟਿਆ ਦਮ। ਪੁਲਿਸ ਅਨੁਸਾਰ ਅੱਗ ਫਲੈਟ ਦੇ ਡਰਾਇੰਗ ਰੂਮ ਵਿੱਚ ਲੱਗੀ ਅਤੇ ਦੇਖਦੇ ਹੀ ਦੇਖਦੇ ਪੂਰੇ ਘਰ ਵਿੱਚ ਸੰਘਣਾ ਧੂੰਆਂ ਭਰ ਗਿਆ। ਮੰਨਿਆ ਜਾ ਰਿਹਾ ਹੈ ਕਿ ਦੋਵਾਂ ਭਰਾਵਾਂ ਦੀ ਮੌਤ ਅੱਗ ਵਿੱਚ ਝੁਲਸਣ ਨਾਲੋਂ ਜ਼ਿਆਦਾ ਦਮ ਘੁੱਟਣ ਨਾਲ ਹੋਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।